ਬਿਹਾਰ ਦੇ ਮੁੱਖ ਮੰਤਰੀ ਵੱਲੋਂ ਇੱਕ ਬੇਸ਼ਰਮੀ ਭਰਪੂਰ ਜਿਹੜੀ ਕਾਰਵਾਈ ਕੀਤੀ ਗਈ ਹੈ।
ਸਭ ਤੋਂ ਪਹਿਲਾਂ ਤਾਂ ਇੰਗਲਿਸ਼ ਦੇ ਵਿੱਚ ਮੈਂ ਇਹਨੂੰ ਕਹੂੰਗਾ ਨੌਨਸੈਂਸ। ਉਹਨਾਂ ਨੇ ਇੱਕ ਇਹੋ ਜਿਹੀ ਬੇਹੂਦਗੀ ਕੀਤੀ ਹੈ ਜਿਹਦੇ ਨਾਲ ਇਸ ਟਾਈਮ ਇਹਨਾਂ ਦੀ ਪੂਰੀ ਪਾਰਟੀ ਤੇ ਸ਼ਰਮਸ਼ਾਰ ਹੋਈ ਹੋਈ ਹੈ। ਨਾਲ ਦੀ ਨਾਲ ਬਿਹਾਰ ਦੇ ਵਿੱਚ ਜਿਹੜਾ ਇਹ ਕੁਝ ਹੋਇਆ, ਉਹਦੇ ਨਾਲ ਇਨਸਾਨੀਅਤ ਜਿਹੜੀ ਹੈ ਤੇ ਖਾਸ ਕਰਕੇ ਧਰਮ ਦੇ ਉੱਤੇ ਐਡਾ ਤਗੜਾ ਕਟਾਸ਼ ਕਰਨਾ, ਇਹ ਲੱਗਦਾ ਆ ਕਿ ਨਿਤਿਸ਼ ਕੁਮਾਰ ਨੂੰ ਬਹੁਤ ਮਹਿੰਗਾ ਪੈਣ ਵਾਲਾ।
ਚੁਗਾਵਾ ਸਾਹਿਬ, ਜਿਹੜੇ ਤੁਸੀਂ ਇਹ ਕਰਤੂਤ ਇੱਕ ਮੁੱਖ ਮੰਤਰੀ ਐਡੇ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ ਕੀਤੀ ਗਈ ਹੈ, ਤੁਸੀਂ ਤਾਂ ਕਾਰਨ ਪਿੱਛੇ ਉਹਦੀ ਮਾਨਸਿਕਤਾ ਹੈ ਜਾਂ ਉਸ ਨੂੰ ਇਸ ਨੂੰ ਬਹੁਤ ਲਾਈਟ 'ਚ ਲੈ ਗਿਆ ਵੀ ਮੇਰੀ ਧੀ ਵਰਗੀ ਹੈ?
ਮਤਹੀਨ ਬੰਦੇ ਨੂੰ ਜਿਸ ਨੇ ਇੱਕ ਉਹੋ ਜਿਹੀ ਕਰਤੂਤ ਕੀਤੀ ਹੈ ਜਿੱਦਾਂ ਇੱਕ ਨੀਮ ਪਾਗਲ ਬੰਦਾ ਜਿਹੜਾ ਆ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਧੱਕਾ ਮਾਰ ਦਿੰਦਾ ਆ ਜਾਂ ਉਹਦੇ ਸਿਰ ਤੋਂ ਟੋਪੀ ਲਾਹ ਦਿੰਦਾ ਆ ਜਾਂ ਉਹਦੇ ਕੱਪੜੇ ਪਾੜ ਦਿੰਦਾ ਆ। ਮੈਂ ਕਮੈਂਟ ਪੜ੍ਹ ਰਿਹਾ ਸੀ ਬੜੇ ਲੋਕਾਂ ਦੇ ਥੱਲੇ, ਕੋਈ ਕਹਿੰਦਾ ਸੀਗਾ ਕਿ ਇਸ ਉਮਰ ਵਿੱਚ ਇਸ ਬੰਦੇ ਨੂੰ ਹਸਪੀਟਲ ਹੋਣਾ ਚਾਹੀਦਾ, ਕੋਈ ਕਹਿੰਦਾ ਆ ਕਿ ਇਸ ਬੰਦੇ ਨੂੰ ਅਸੀਂ ਪਿਛਲੇ ਪੰਜ ਸਾਲ ਤੋਂ ਕਹਿ ਰਹੇ ਹਾਂ ਬਿਹਾਰ ਦੇ ਵਿੱਚ ਕਿ ਇਹਦੀ ਮੈਂਟਲ ਸਥਿਤੀ ਠੀਕ ਨਹੀਂ ਹੈਗੀ, ਇਹਨੂੰ ਦਵਾਈਆਂ ਦਵਾਈਆਂ ਕਰਵਾਓ ਤੇ ਇਹਦਾ ਦਿਮਾਗ ਸਹੀ ਕਰਵਾ ਲਓ।
ਜੀ।
ਕਿ ਜਿਸ ਬਚਕਾਨੀ ਹਰਕਤ ਦੇ ਨਾਲ ਇਸ ਨੇ ਉਸ ਬੀਬੀ ਦੇ ਹਿਜਾਬ ਨੂੰ ਖਿੱਚਿਆ, ਥੱਲੇ ਕੀਤਾ ਮੂੰਹ ਤੋਂ, ਇਹ ਤਾਂ ਇੱਕ ਬਹੁਤ ਹੀ ਕਹਿ ਲਓ ਕਿ ਅਤ ਨਿੰਦਣਯੋਗ ਭੈੜੀ ਹਰਕਤ ਇਸ ਨੇ ਕੀਤੀ ਹੈ। ਤੇ ਜਿਹਦੇ ਨਾਲ ਹੁਣ ਜਿਹੜਾ ਮੁਸਲਮਾਨ ਭਾਈਚਾਰਾ ਆਲ ਵਰਲਡ ਦੇ ਵਿੱਚ, ਉਹਨਾਂ ਵੱਲੋਂ ਇਹਦਾ ਜਿਹੜਾ ਸਖਤ ਐਕਸ਼ਨ ਵੀ ਲਿਆ ਜਾ ਰਿਹਾ। ਬਿਹਾਰ ਦੇ ਮੁੱਖ ਮੰਤਰੀ ਹੈ, ਉਸ ਨੇ ਮਜ਼ਾਕੀਆ ਲਹਿਜੇ ਵਿੱਚ ਬੋਲਦਿਆਂ ਹੋਇਆਂ ਕਿ ਆਹ ਕੀ ਮੂੰਹ ਤੇ ਪਾਇਆ ਤੇ ਇਹਨੂੰ ਥੱਲੇ ਲਾਹ, ਜਿਸ ਤਰ੍ਹਾਂ ਇਸਕੋ ਨੀਚੇ ਉਤਾਰੀਏ, ਤੇ ਉਸਨੇ ਕਹਿ ਕੇ ਤੇ ਨਾਲ ਹੀ ਆਪਣੇ ਹੱਥ ਦੇ ਨਾਲ ਉਹਦੇ ਹਿਜਾਬ ਨੂੰ ਮੂੰਹ ਤੋਂ ਥੱਲੇ ਕਰ ਦਿੱਤਾ, ਯਾਨੀ ਕਿ ਉਹਦੇ ਮੂੰਹ ਨੂੰ ਨੰਗਾ ਕਰ ਦਿੱਤਾ। ਅਤੇ ਉਸਨੇ ਉੱਥੇ ਹੀ ਖੜੇ ਖੜੇ ਐਲਾਨ ਕੀਤਾ ਕਿ ਮੈਂ ਨਹੀਂ ਲੈਂਦੀ ਤੇਰੇ ਹੱਥੋਂ ਇਹ ਡਿਗਰੀ, ਨਾ ਮੈਨੂੰ ਚਾਹੀਦੀ ਹੈ ਡਿਗਰੀ ਤੇ ਨਾ ਮੈਨੂੰ ਚਾਹੀਦੀ ਹੈ ਸਰਕਾਰੀ ਨੌਕਰੀ। ਇਸ ਕਦਰ ਤੱਕ ਕਹਿ ਦਿੱਤਾ ਕਿ ਮੈਂ ਤਾਂ ਇਹੋ ਜਿਹੇ ਬਿਹਾਰ ਦੇ ਵਿੱਚ ਵੀ ਨਹੀਂ ਰਹਿਣਾ ਚਾਹੁੰਦੀ ਜਿੱਥੇ ਔਰਤਾਂ ਦਾ ਇੰਨਾ ਜ਼ਿਆਦਾ ਅਪਮਾਨ ਹੁੰਦਾ।
ਚੁਗਾਵਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਇਸ ਦੇ ਵਿਰੁੱਧ ਧਾਰਮਿਕ ਆਜ਼ਾਦੀ ਦੇ ਧਾਰਮਿਕ ਆਜ਼ਾਦੀ ਤੇ ਹਮਲਾ ਕੀਤਾ ਗਿਆ, ਉਹ ਇੱਕ ਕਾਨੂੰਨੀ ਕਾਰਵਾਈ ਵੀ ਇਸ ਤੇ ਹੋਣੀ ਚਾਹੀਦੀ ਹੈ?
ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਸੁਖਦੇਵ ਸਿੰਘ ਜੀ ਚੁਗਾਵਾਂ। ਅੱਜ ਗੱਲਬਾਤ ਕਰਾਂਗੇ ਜੀ ਬਿਹਾਰ ਦੇ ਮੁੱਖ ਮੰਤਰੀ ਵੱਲੋਂ ਇੱਕ ਬੇਸ਼ਰਮੀ ਭਰਪੂਰ ਜਿਹੜੀ ਕਾਰਵਾਈ ਕੀਤੀ ਗਈ ਹੈ, ਇੱਕ ਡਾਕਟਰ ਨੇ ਨੁਸਰਤ ਪ੍ਰਵੀਨ, ਉਹਨਾਂ ਦਾ ਹਿਜਾਬ ਖਿੱਚਿਆ ਗਿਆ। ਇਸ ਤੇ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਾਂਜੀ ਚੁਗਾਵਾਂ ਸਾਹਿਬ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਚੁਗਾਵਾਂ ਸਾਹਿਬ, ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦੀ, ਪਹਿਲਾ ਕਮੈਂਟ ਕੀ ਕਰੋਗੇ ਜੋ ਉਸਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਗਈਆਂ ਨੇ? ਇੱਕ ਡਾਕਟਰ ਜਿਸ ਨੂੰ ਨਿਯੁਕਤੀ ਪੱਤਰ ਦਿੱਤਾ ਜਾ ਰਿਹਾ ਸੀ, ਡਾਕਟਰ ਨੁਸਰਤ ਪ੍ਰਵੀਨ, ਉਸਦਾ ਹਿੱਸਾ ਜਿਹੜਾ ਹਿਜਾਬ ਹੈ ਉਹਦੀ ਧਾਰਮਿਕ ਆਜ਼ਾਦੀ ਦੀ ਉਲੰਘਣਾ ਕੀਤੀ ਹੈ, ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਇੰਗਲਿਸ਼ ਦੇ ਵਿੱਚ ਮੈਂ ਇਹਨੂੰ ਕਹੂੰਗਾ ਨੌਨਸੈਂਸ।
ਜੀ।
ਉਹਦਾ ਰੀਜ਼ਨ ਇਹ ਹੈ ਕਿ ਇੰਨੀ ਉਮਰ ਹੋ ਗਈ ਇਸ ਬੰਦੇ ਦੀ, ਹੁਣ ਤੱਕ ਤਿੰਨ ਚਾਰ ਵਾਰ ਦਾ ਇਹ ਮੁੱਖ ਮੰਤਰੀ, ਬਿਹਾਰ ਦਾ ਸੀਨੀਅਰ ਲੀਡਰ ਹੈ ਤੇ ਇਸ ਟਾਈਮ ਆਪਣੀ ਉਮਰ ਦੇ ਤਕਾਜ਼ੇ ਨੂੰ ਵੀ ਨਾ ਦੇਖਦਾ ਹੋਇਆ ਇਹੋ ਜਿਹੀ ਹਰਕਤ ਕੀਤੀ ਹੈ ਕਿ ਜਿਸ ਹਰਕਤ ਨੇ ਹੁਣ ਤੱਕ ਦੀ ਇਹਦੀ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤੀ ਹੈ।
ਜੀ,
ਮੈਂ ਗੱਲ ਕਰ ਰਿਹਾ ਬਿਹਾਰ ਦੇ ਮੌਜੂਦਾ ਮੁੱਖ ਮੰਤਰੀ ਨਿਤੀਸ਼ ਕੁਮਾਰ ਜਿਹੜੇ ਇਸ ਟਾਈਮ ਇਸ ਕਰਕੇ ਚਰਚਾ ਦੇ ਵਿਸ਼ੇ ਵਿੱਚ ਨਹੀਂ ਹੈਗੇ ਕਿ ਉਹਨਾਂ ਨੇ ਕੋਈ ਬਹੁਤ ਵੱਡੀ ਮੱਲ ਮਾਰੀ ਹੈ, ਜਾਂ ਇਸ ਕਰਕੇ ਨਹੀਂ ਚਰਚਾ ਵਿੱਚ ਕਿ ਉਹ ਇੰਨੀ ਵਾਰੀ ਉਹ ਬਿਹਾਰ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਜਾਂ ਇਹ ਨਹੀਂ ਚਰਚਾ ਵਿੱਚ ਆ ਰਹੇ ਕਿ ਉਹਨਾਂ ਨੇ ਕੋਈ ਬਹੁਤ ਵੱਡਾ ਮਾਰਕਾ ਮਾਰਿਆ।
ਜੀ,
ਚਰਚਾ ਵਿੱਚ ਇਸ ਕਰਕੇ ਆ ਰਹੇ ਨੇ ਕਿ ਉਹਨਾਂ ਨੇ ਇੱਕ ਇਹੋ ਜਿਹੀ ਬੇਹੂਦਗੀ ਕੀਤੀ ਹੈ ਜਿਹਦੇ ਨਾਲ ਇਸ ਟਾਈਮ ਇਹਨਾਂ ਦੀ ਪੂਰੀ ਪਾਰਟੀ ਤੇ ਸ਼ਰਮਸ਼ਾਰ ਹੋਈ ਹੋਈ ਹੈ। ਨਾਲ ਦੀ ਨਾਲ ਬਿਹਾਰ ਦੇ ਵਿੱਚ ਜਿਹੜਾ ਇਹ ਕੁਝ ਹੋਇਆ ਉਹਦੇ ਨਾਲ ਇਨਸਾਨੀਅਤ ਜਿਹੜੀ ਹੈ ਤੇ ਖਾਸ ਕਰਕੇ ਧਰਮ ਦੇ ਉੱਤੇ ਐਡਾ ਤਗੜਾ ਕਟਾਸ਼ ਕਰਨਾ, ਇਹ ਲੱਗਦਾ ਆ ਕਿ ਨਿਤਿਸ਼ ਕੁਮਾਰ ਨੂੰ ਬਹੁਤ ਮਹਿੰਗਾ ਪੈਣ ਵਾਲਾ। ਗੱਲ ਕਰ ਰਹੇ ਹਾਂ ਕਿ ਇੱਕ ਹਾਂਜੀ
ਜੀ ਜੀ ਚੁਗਾਵਾਂ ਸਾਹਿਬ, ਜਿਹੜੇ ਤੁਸੀਂ ਇਹ ਕਰਤੂਤ ਇੱਕ ਮੁੱਖ ਮੰਤਰੀ ਐਡੇ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ ਕੀਤੀ ਗਈ ਹੈ, ਤੁਸੀਂ ਤਾਂ ਕਾਰਨ ਪਿੱਛੇ ਉਹਦੀ ਮਾਨਸਿਕਤਾ ਹੈ ਜਾਂ ਉਸ ਨੂੰ ਇਸ ਨੂੰ ਬਹੁਤ ਲਾਈਟ 'ਚ ਲੈ ਗਿਆ ਵੀ ਮੇਰੀ ਧੀ ਵਰਗੀ ਹੈ?
ਨਹੀਂ ਜੀ, ਮਹਾਰਾਜ ਬਾਣੀ 'ਚ ਕਹਿੰਦੇ ਆ ਸੱਤਰ ਕਾ ਮਤਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ। ਇਹ ਬੰਦੇ ਦੀ ਮੱਤ ਜਿਹੜੀ ਹੈ ਉਹ ਇਸ ਟਾਈਮ ਖਤਮ ਹੋ ਚੁੱਕੀ ਹੈ। ਮੈਂ ਕਮੈਂਟ ਪੜ੍ਹ ਰਿਹਾ ਸੀ ਬੜੇ ਲੋਕਾਂ ਦੇ ਥੱਲੇ, ਕੋਈ ਕਹਿੰਦਾ ਸੀਗਾ ਕਿ ਇਸ ਉਮਰ ਵਿੱਚ ਇਸ ਬੰਦੇ ਨੂੰ ਹਸਪੀਟਲ ਹੋਣਾ ਚਾਹੀਦਾ, ਕੋਈ ਕਹਿੰਦਾ ਆ ਕਿ ਇਸ ਬੰਦੇ ਨੂੰ ਅਸੀਂ ਪਿਛਲੇ ਪੰਜ ਸਾਲ ਤੋਂ ਕਹਿ ਰਹੇ ਹਾਂ ਬਿਹਾਰ ਦੇ ਵਿੱਚ ਕਿ ਇਹਦੀ ਮੈਂਟਲ ਸਥਿਤੀ ਠੀਕ ਨਹੀਂ ਹੈਗੀ, ਇਹਨੂੰ ਦਵਾਈਆਂ ਦਵਾਈਆਂ ਕਰਵਾਓ ਤੇ ਇਹਦਾ ਦਿਮਾਗ ਸਹੀ ਕਰਵਾ ਲਓ।
ਜੀ।
ਕਈ ਲੋਕਾਂ ਨੇ ਕਮੈਂਟ ਇੱਥੋਂ ਤੱਕ ਵੀ ਕੀਤੇ ਆ ਕਿ ਇਸ ਬੰਦੇ ਨੂੰ ਦੇ ਕਹਿ ਲਓ ਕਿ ਪ੍ਰਦੇਸ਼ ਦਾ ਮੁੱਖ ਮੰਤਰੀ ਨਹੀਂ ਹੋਣਾ ਚਾਹੀਦਾ, ਇਸ ਬੰਦੇ ਨੂੰ ਤਾਂ ਹਸਪੀਟਲ ਦੇ ਬੈੱਡ ਤੇ ਪੈ ਕੇ ਤੇ ਇਲਾਜ ਕਰਾਉਣਾ ਚਾਹੀਦਾ ਸੀਗਾ। ਤੇ ਇਸ ਕਹਿ ਲਓ ਕਿ ਇੱਕ ਮਤਹੀਨ ਬੰਦੇ ਨੂੰ ਜਿਸ ਨੇ ਇੱਕ ਉਹੋ ਜਿਹੀ ਕਰਤੂਤ ਕੀਤੀ ਹੈ ਜਿੱਦਾਂ ਇੱਕ ਨੀਮ ਪਾਗਲ ਬੰਦਾ ਜਿਹੜਾ ਆ ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਧੱਕਾ ਮਾਰ ਦਿੰਦਾ ਆ ਜਾਂ ਉਹਦੇ ਸਿਰ ਤੋਂ ਟੋਪੀ ਲਾਹ ਦਿੰਦਾ ਆ ਜਾਂ ਉਹਦੇ ਕੱਪੜੇ ਪਾੜ ਦਿੰਦਾ ਆ। ਹੁਣ ਤੁਸੀਂ ਦੇਖ ਰਹੇ ਆ ਜਿਹੜੀ ਵੀਡੀਓ ਸਰਕੂਲੇਟ ਹੋ ਰਹੀ ਆ ਪੂਰੇ ਸੋਸ਼ਲ ਮੀਡੀਆ ਦੇ ਉੱਪਰ।
ਹੂੰ ਹੂੰ
ਗੱਲ ਕੀ ਹੋਈ ਹੈ ਕਿ ਬਿਹਾਰ ਵਿੱਚ ਇੱਕ ਜਿਹੜੇ ਇਸ ਟਾਈਮ ਜਿਹੜਾ ਸਮਾਰੋਹ ਹੋ ਰਿਹਾ ਸੀਗਾ, ਜਿਹਦੇ ਵਿੱਚ ਜਿਹੜੇ ਬੱਚਿਆਂ ਨੇ ਡਾਕਟਰੇਟ ਦੀਆਂ ਆਪਣੀਆਂ ਡਿਗਰੀਆਂ ਜਿਹੜੀਆਂ ਪ੍ਰਾਪਤ ਕਰਨੀਆਂ ਸੀਗੀਆਂ, ਤੇ ਉਹਦੇ ਵਿੱਚ ਹੁਣ ਇਹ ਜਨਾਬ ਹੁਣੀ ਕਿਉਂਕਿ ਸਟੇਟ ਦੇ ਮੁੱਖ ਮੰਤਰੀ ਹੈ ਤੇ ਇਹਨਾਂ ਨੂੰ ਉੱਥੇ ਜਿਹੜਾ ਆ ਬੱਚਿਆਂ ਨੂੰ ਡਿਗਰੀਆਂ ਵੰਡਣ ਵਾਸਤੇ ਸੱਦਿਆ ਹੋਇਆ ਸੀਗਾ। ਕਿਉਂਕਿ ਜਦੋਂ ਡਿਗਰੀਆਂ ਵੰਡਣੀਆਂ ਸੀ ਤੁਹਾਨੂੰ ਪਤਾ ਨਾਲ ਫੋਟੋਆਂ ਤੇ ਖਿਚਾਉਣੀਆਂ ਹੁੰਦੀਆਂ, ਪਰ ਇਹਨੂੰ ਇਹ ਨਹੀਂ ਪਤਾ ਸੀਗਾ ਕਿ ਜਿਹੜੀ ਫੋਟੋ ਅੱਜ ਖਿੱਚੀ ਜਾ ਰਹੀ ਹੈ ਇਹ ਫੋਟੋ ਸ਼ਾਇਦ ਜ਼ਿੰਦਗੀ ਦੀ ਭਾਵੇਂ ਮਹਿੰਗੀ ਪੈਣ ਵਾਲੀ ਹੈ।
ਮੈਨੂੰ ਬਹੁਤ ਮਹਿੰਗੀ ਪੈਣ ਵਾਲੀ ਹੈ
ਤੇ ਗੱਲ ਉਹੀ ਹੋਈ ਸੁਨਾਮ ਸਾਹਿਬ, ਮੈਂ ਇੱਕ ਚੀਜ਼ ਦੇਖੀ ਹੈ ਕਿ ਜਿਸ ਬਚਕਾਨੀ ਹਰਕਤ ਦੇ ਨਾਲ ਇਸ ਨੇ ਉਸ ਬੀਬੀ ਦੇ ਹਿਜਾਬ ਨੂੰ ਖਿੱਚਿਆ, ਥੱਲੇ ਕੀਤਾ ਮੂੰਹ ਤੋਂ, ਇਹ ਤਾਂ ਇੱਕ ਬਹੁਤ ਹੀ ਕਹਿ ਲਓ ਕਿ ਅਤ ਨਿੰਦਣਯੋਗ ਭੈੜੀ ਹਰਕਤ ਇਸ ਨੇ ਕੀਤੀ ਹੈ। ਤੇ ਜਿਹਦੇ ਨਾਲ ਹੁਣ ਜਿਹੜਾ ਮੁਸਲਮਾਨ ਭਾਈਚਾਰਾ ਆਲ ਵਰਲਡ ਦੇ ਵਿੱਚ ਉਹਨਾਂ ਵੱਲੋਂ ਇਹਦਾ ਜਿਹੜਾ ਸਖਤ ਐਕਸ਼ਨ ਵੀ ਲਿਆ ਜਾ ਰਿਹਾ। ਗੱਲ ਕੀ ਹੋਈ ਹੈ ਕਿ ਜਦੋਂ ਇਹ ਡਿਗਰੀ ਵੰਡ ਰਹੇ ਸੀਗੇ ਤੇ ਜਦੋਂ ਇਸ ਨੇ ਡਾਕਟਰ ਨੁਸਰਤ ਪ੍ਰਵੀਨ ਜਿਹੜੀ ਉਸ ਟਾਈਮ ਆਪਣੀ ਡਿਗਰੀ ਰਿਸੀਵ ਕਰ ਰਹੀ ਸੀ, ਤਾਂ ਜਦੋਂ ਇਹ ਫੋਟੋ ਖਿਚਾਉਣ ਲੱਗੇ ਤਾਂ ਨਿਤੀਸ਼ ਕੁਮਾਰ ਨੇ ਸੋ ਕਾਲ ਜਿਹੜੇ ਇਸ ਟਾਈਮ ਬਿਹਾਰ ਦੇ ਮੁੱਖ ਮੰਤਰੀ ਹੈ, ਉਸ ਨੇ ਮਜ਼ਾਕੀਆ ਲਹਿਜੇ ਵਿੱਚ ਬੋਲਦਿਆਂ ਹੋਇਆਂ ਕਿ ਆਹ ਕੀ ਮੂੰਹ ਤੇ ਪਾਇਆ ਤੇ ਇਹਨੂੰ ਥੱਲੇ ਲਾਹ, ਜਿਸ ਤਰ੍ਹਾਂ ਇਸਕੋ ਨੀਚੇ ਉਤਾਰੀਏ, ਤੇ ਉਸਨੇ ਕਹਿ ਕੇ ਤੇ ਨਾਲ ਹੀ ਆਪਣੇ ਹੱਥ ਦੇ ਨਾਲ ਉਹਦੇ ਹਿਜਾਬ ਨੂੰ ਮੂੰਹ ਤੋਂ ਥੱਲੇ ਕਰ ਦਿੱਤਾ, ਯਾਨੀ ਕਿ ਉਹਦੇ ਮੂੰਹ ਨੂੰ ਨੰਗਾ ਕਰ ਦਿੱਤਾ।
ਜੀ।
ਉਸ ਵਕਤ ਉਸ ਬੀਬੀ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਬਹੁਤ ਜ਼ਿਆਦਾ ਉਹ ਭੜਕਾਹਟ ਵਿੱਚ ਆਈ ਅਤੇ ਉਸਨੇ ਉੱਥੇ ਹੀ ਖੜੇ ਖੜੇ ਐਲਾਨ ਕੀਤਾ ਕਿ ਮੈਂ ਨਹੀਂ ਲੈਂਦੀ ਤੇਰੇ ਹੱਥੋਂ ਇਹ ਡਿਗਰੀ, ਨਾ ਮੈਨੂੰ ਚਾਹੀਦੀ ਹੈ ਡਿਗਰੀ ਤੇ ਨਾ ਮੈਨੂੰ ਚਾਹੀਦੀ ਹੈ ਸਰਕਾਰੀ ਨੌਕਰੀ। ਉਹਨੇ ਇਸ ਜ਼ਿਕਰ ਕਰਦਿਆਂ ਹੋਏ ਇਸ ਕਦਰ ਤੱਕ ਕਹਿ ਦਿੱਤਾ ਕਿ ਮੈਂ ਤਾਂ ਇਹੋ ਜਿਹੇ ਬਿਹਾਰ ਦੇ ਵਿੱਚ ਵੀ ਨਹੀਂ ਰਹਿਣਾ ਚਾਹੁੰਦੀ ਜਿੱਥੇ ਔਰਤਾਂ ਦਾ ਇੰਨਾ ਜ਼ਿਆਦਾ ਅਪਮਾਨ ਹੁੰਦਾ।
ਚੁੰਗਾਵਤ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਇਸ ਦੇ ਵਿਰੁੱਧ ਧਾਰਮਿਕ ਆਜ਼ਾਦੀ ਦੇ ਧਾਰਮਿਕ ਆਜ਼ਾਦੀ ਤੇ ਹਮਲਾ ਕੀਤਾ ਗਿਆ, ਉਹ ਇੱਕ ਕਾਨੂੰਨੀ ਕਾਰਵਾਈ ਵੀ ਇਸ ਤੇ ਹੋਣੀ ਚਾਹੀਦੀ ਹੈ?
ਆ ਬਿਲਕੁਲ ਸੁਨਾਮ ਸਾਹਿਬ, ਦੇਖੋ ਇਹ ਸਿੱਧਾ ਸਿੱਧਾ ਧਾਰਮਿਕ ਆਜ਼ਾਦੀ ਉੱਪਰ ਹਮਲਾ ਹੈਗਾ, ਕਿਉਂਕਿ ਜਿਸ ਤਰ੍ਹਾਂ ਕਿਸੇ ਸਿੱਖ ਦੀ ਦਸਤਾਰ ਲਾਹੁਣੀ ਜਾਂ ਉਹਦੇ ਦਾੜ੍ਹੇ ਨੂੰ ਹੱਥ ਪਾਉਣਾ, ਇਸੇ ਤਰ੍ਹਾਂ ਹੀ ਮੁਸਲਮਾਨ ਧਰਮ ਦੇ ਵਿੱਚ ਜਿਹੜੇ ਲੋਕ ਮੂੰਹ ਤੇ ਹਿਜਾਬ ਪਾਉਂਦੇ ਆ, ਆਪਣੇ ਸਿਰ ਨੂੰ ਢੱਕ ਕੇ ਰੱਖਦੇ ਆ, ਫੇਸ ਨੂੰ ਕਵਰ ਕਰਕੇ ਰੱਖਦੇ ਆ, ਤੁਸੀਂ ਖੁਦ ਉਹਨਾਂ ਦੇ ਹਿਜਾਬ ਨੂੰ ਖਿੱਚ ਕੇ ਨਹੀਂ ਲਾਹ ਸਕਦੇ।
ਜੀ
ਚਾਹੇ ਆਪਾਂ ਦੇਖਦੇ ਆ, ਆਪਾਂ ਏਅਰਪੋਰਟ ਤੇ ਸਫ਼ਰ ਕਰਦੇ ਆ, ਕਈ ਵਾਰੀ ਕੀ ਹੁੰਦਾ ਆ ਕਿ ਤੁਹਾਨੂੰ ਸਿਕਿਉਰਿਟੀ ਚੈੱਕ ਵਾਸਤੇ ਆ ਕਹਿੰਦੇ ਆ ਕਿ ਤੁਹਾਨੂੰ ਸੈਕਿੰਡ ਚੈਕਿੰਗ ਵਾਸਤੇ ਕਿਸੇ ਪ੍ਰਾਈਵੇਟ ਕਮਰੇ ਵਿੱਚ ਲੈ ਕੇ ਜਾਇਆ ਜਾਂਦਾ, ਤੇ ਉੱਥੇ ਜਾ ਕੇ ਕਈ ਵਾਰੀ ਤੁਹਾਨੂੰ ਇਹ ਵੀ ਕਿਹਾ ਜਾਂਦਾ ਕਿ ਅਸੀਂ ਤੁਹਾਡੀ ਦਸਤਾਰ ਨੂੰ ਵੀ ਚੈੱਕ ਕਰਨਾ, ਤੇ ਫਿਰ ਉੱਥੇ ਤੁਹਾਡੇ ਕੋਲ ਆਪਸ਼ਨ ਹੁੰਦਾ ਕਿ ਤੁਸੀਂ ਆਪ ਆਪਣੀ ਦਸਤਾਰ ਵਧਾ ਕੇ ਤੇ ਉੱਥੇ ਚੈੱਕ ਕਰਵਾ ਸਕਦੇ ਆ ਤੇ ਦੁਬਾਰਾ ਦਸਤਾਰ ਬੰਨ੍ਹ ਸਕਦੇ ਆ, ਪਰ ਤੁਹਾਡੀ ਦਸਤਾਰ ਨੂੰ ਆਪਣੇ ਆਪ ਕੋਈ ਲਾਹ ਨਹੀਂ ਸਕਦਾ ਕਿਉਂਕਿ ਇਹ ਟੋਪੀ ਨੁਮਾ ਨਹੀਂ ਹੈਗੀ।
ਜੀ
ਇਸ ਤਰ੍ਹਾਂ ਹੀ ਹਿਜਾਬ ਹੈਗਾ। ਜੇ ਤੁਸੀਂ ਕਿਸੇ ਨੂੰ ਚੈੱਕ ਕਰਨਾ, ਉਹਦਾ ਫੇਸ ਚੈੱਕ ਕਰਨਾ, ਤੁਸੀਂ ਪਬਲਿਕਲੀ ਉਹਦਾ ਹਿਜਾਬ ਨਹੀਂ ਲਾਹ ਸਕਦੇ। ਤੁਸੀਂ ਉਸ ਨੂੰ ਕਿਸੇ ਇੱਕ ਪ੍ਰਾਈਵੇਟ ਪਲੇਸ ਦੇ ਵਿੱਚ ਅੰਦਰ ਲਿਜਾ ਕੇ ਤੇ ਉੱਥੋਂ ਜਿੱਥੇ ਸਾਰੇ ਪਬਲਿਕ ਨਾ ਹੋਵੇ ਤਾਂ ਉੱਥੇ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਆ। ਪਰ ਇਸ ਤਰੀਕੇ ਦੇ ਨਾਲ ਪਬਲਿਕਲੀ ਕਿਸੇ ਨੂੰ ਹਰੈਸ ਕਰਨਾ ਉਹਦੇ ਧਰਮ ਦੇ ਉੱਪਰ ਇੱਕ ਸਿੱਧਾ ਸਿੱਧਾ ਹਮਲਾ ਹੈਗਾ ਆ, ਤੇ ਹੁਣ ਲੱਗਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੇ ਵੱਡਾ ਬਵਾਲ ਮਚ ਸਕਦਾ। ਮੈਂ ਇੱਕ ਗੱਲ ਤੇ ਐਗਰੀ ਕਰਦਾ ਆ ਪ੍ਰਸ਼ਾਂਤ ਕਿਸ਼ੋਰ ਤੇ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਉਦਾਂ ਤਾਂ ਉਹਨੇ ਕੋਈ ਉੱਥੇ ਵਧੀਆ ਵਧੀਆ ਕਾਰਗੁਜ਼ਾਰੀ ਨਹੀਂ ਕੀਤੀ, ਉਹਦੀ ਪਾਰਟੀ ਨਹੀਂ ਜਿੱਤੀ, ਪਰ ਉਹ ਜਿੱਦਾਂ ਲੋਕਾਂ ਨੂੰ ਕਹਿੰਦਾ ਰਿਹਾ ਸੀਗਾ ਵੀ ਦੇਖੋ ਇਸ ਟਾਈਮ ਜਿਹੜਾ ਨਿਤਿਸ਼ ਕੁਮਾਰ ਹੈ ਕਾਫੀ ਬਜ਼ੁਰਗ ਹੋ ਚੁੱਕਾ ਆ, ਇਹਦੀ ਮਾਨਸਿਕਤਾ ਜਿਹੜੀ ਆ, ਇਹਦੀ ਮੈਂਟਲ ਸਥਿਤੀ ਜਿਹੜੀ ਆ ਬਹੁਤ ਮਾੜੀ ਹੋ ਚੁੱਕੀ ਹੈ, ਇਹਦਾ ਬੋਲਚਾਲ ਸਹੀ ਨਹੀਂ ਹੈਗਾ, ਜਾਂ ਤਾਂ ਇਸ ਨੂੰ ਸੱਤਾ ਦਾ ਨਸ਼ਾ ਹੀ ਇੰਨਾ ਚੜ੍ਹ ਚੁੱਕਾ ਹੈ ਕਿ ਇੰਨੇ ਵਾਰ ਦਾ ਮੁੱਖ ਮੰਤਰੀ ਬਣ ਗਿਆ ਪਰ ਕੰਮ ਕਾਰ ਕੋਈ ਇਹ ਕਰਦਾ ਨਹੀਂ, ਤੇ ਬਿਹਾਰ ਦੇ ਲੋਕੋ ਇਸ ਨੂੰ ਨਾ ਚੁਣਿਓ ਕਿਉਂਕਿ ਇਹਦਾ ਦਿਮਾਗ ਜਿਹੜਾ ਆ, ਇਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈਗਾ।
ਜੀ ਜੀ ਜੀ
ਤੇ ਮੈਨੂੰ ਲੱਗਦਾ ਆ ਬਾਕੀ ਚੀਜ਼ਾਂ ਤੇ ਭਾਵੇਂ ਪ੍ਰਸ਼ਾਂਤ ਕੁਮਾਰ ਦੀਆਂ ਕਿਸ਼ੋਰ ਦੀਆਂ ਨਾ ਮੰਨੀਏ, ਪਰ ਆਹ ਗੱਲ ਤਾਂ ਮੰਨਣ ਵਾਲੀ ਹੈ ਕਿ ਵਾਕਈ ਨਿਤਿਸ਼ ਕੁਮਾਰ ਦਾ
ਇਹ ਗੱਲ ਸਿੱਧ ਹੋ ਗਈ ਹੈ, ਇਹ ਇਹ ਗੱਲ ਸਿੱਧ ਹੋ ਚੁੱਕੀ ਹੈ ਕਿ ਨਿਤਿਸ਼ ਕੁਮਾਰ ਜੀ ਆਪਣਾ ਜਿਹੜਾ ਦਿਮਾਗੀ ਸੰਤੁਲਨ ਹੈ ਖੋ ਚੁੱਕੇ ਆ।
ਬਿਲਕੁਲ, ਤੇ ਇਸ ਚੀਜ਼ ਦੇ ਨਾਲ ਦੇਖੋ, ਬਾਕੀ ਜਿਹੜਾ ਤੁਸੀਂ ਜ਼ਿਕਰ ਕੀਤਾ ਨਾ ਕਿ ਇਹ ਹੁਣ ਇੰਟਰਨੈਸ਼ਨਲ ਮਸਲਾ ਬਣ ਜਾਊਗਾ ਮੁਸਲਿਮ ਕਮਿਊਨਿਟੀ ਵਾਸਤੇ ਤੇ ਇਹਦੇ ਤੇ ਸਖਤ ਐਕਸ਼ਨ ਵੀ ਲਿਆ ਜਾ ਸਕਦਾ। ਤੇ ਮੈਨੂੰ ਤਾਂ ਇੱਕ ਹੋਰ ਖਦਸ਼ਾ ਹੈਗਾ ਸੁਨਾਮ ਸਾਹਿਬ, ਮੈਨੂੰ ਲੱਗਦਾ ਹੈ ਕਿ ਨਿਤਿਸ਼ ਕੁਮਾਰ ਨੂੰ ਹੋ ਸਕਦਾ ਕਿ ਆਪਣੀ ਕੁਰਸੀ ਵੀ ਛੱਡਣੀ ਪਵੇ ਇਸ ਕਰਤੂਤ ਕਰਕੇ।
ਜੀ।
ਕਈ ਵਾਰੀ ਸਿਆਣੇ ਕਹਿੰਦੇ ਆ ਕਿ ਬੰਦਾ ਜਿਹੜਾ ਆ ਨਾ, ਭਾਵੇਂ ਕਹਿ ਲਓ ਕਿ ਜਿੱਤ ਜਾਵੇ, ਸਾਰਾ ਕੁਝ ਮਿਲ ਜਾਂਦਾ, ਸ਼ੋਹਰਤ ਮਿਲ ਜਾਂਦੀ ਆ, ਪਰ ਕਈ ਵਾਰੀ ਬੰਦੇ ਦੀ ਆਪਣੀ ਕਰਤੂਤ ਹੀ ਇਦਾਂ ਦੀ ਹੋ ਜਾਂਦੀ ਆ ਲਾਈਫ ਦੇ ਵਿੱਚ ਕਿ ਉਹਨੂੰ ਬਣਿਆ ਬਣਾਇਆ ਸਾਰਾ ਜਿਹੜਾ ਤਾਮ ਝਾਮ ਆਪਣੇ ਆਪ ਹੀ ਛੱਡਣਾ ਪੈ ਜਾਂਦਾ, ਕਿਉਂਕਿ ਕਈ ਵਾਰੀ ਪਰਮਾਤਮਾ ਹੀ ਬੰਦੇ ਕੋਲ ਇਦਾਂ ਦੇ ਕੰਮ ਕਰਵਾ ਦਿੰਦਾ ਕਿ ਉਹ ਭਾਵੇਂ ਉਹ ਲੋਕਾਂ ਦੇ ਕੋਲੋਂ ਨਾ ਹਾਰੇ ਜਾਂ ਕਹਿ ਲਓ ਕਿ ਇਸ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਤਾਣਾ ਬਾਣਾ ਬੁਣਿਆ ਉਹਦੇ ਨਾਲ ਤੇ ਭਾਵੇਂ ਜਿੱਤ ਗਿਆ, ਪਰ ਆਹ ਦੇਖੋ ਕਹਿੰਦੇ ਆ ਰੱਬ ਜਦੋਂ ਵੀ ਮਾਰਦਾ ਨਾ ਉਹ ਬੰਦੇ ਦੀ ਮੱਤ, ਲੱਤ ਨਹੀਂ ਮਾਰਦਾ, ਮੱਤ ਮਾਰਦਾ।
ਲੱਤ ਨਹੀਂ ਮਾਰਦਾ, ਮੱਤ ਮਾਰਦਾ। ਹੁਣ ਬਿਹਾਰ ਦੇ ਲੋਕਾਂ ਨੇ ਇਹਨਾਂ ਦੇ ਲੱਤ ਤਾਂ ਨਹੀਂ ਮਾਰੀ, ਪਰ ਇਹਦੀ ਮੱਤ ਮਾਰਤੀ ਹੈ ਇੱਕ ਇੱਕ ਤਰੀਕ।
ਸੋ ਬਿਹਾਰ ਦੇ ਲੋਕਾਂ ਨੇ ਬਿਹਾਰ ਦੇ ਲੋਕਾਂ ਨੇ ਭਾਵੇਂ ਲੱਤ ਮਾਰੀ ਵੀ ਹੋਊਗੀ, ਪਰ ਇਹਨਾਂ ਨੇ ਲੱਤ ਵੱਜਣ ਨਹੀਂ ਦਿੱਤੀ, ਉੱਥੋਂ ਤਾਂ ਬਚ ਗਏ ਆ। ਕਹਿੰਦੇ ਹੁਣ ਰੱਬ ਨੇ ਰੱਬ ਨੇ ਕਿਹੜਾ ਲੱਤ ਮਾਰਨੀ ਸੀ, ਰੱਬ ਨੇ ਤਾਂ ਹੁਣ ਇਹਦੀ ਮੱਤ ਮਾਰੀ ਆ ਤੇ ਇਹਦੀ ਮੱਤ ਵੀ ਇਹੋ ਜਿਹੇ ਥਾਂ ਤੇ ਮਾਰੀ ਆ ਕਿ ਜਿੱਥੋਂ ਹੁਣ ਮੈਨੂੰ ਨਹੀਂ ਲੱਗਦਾ ਕਿ ਇਹ ਸਰਵਾਈਵ ਕਰ ਪਾਊਗਾ। ਲੱਗਦਾ ਇਦਾਂ ਆ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਨਿਊਜ਼ ਆ ਜਾਊਗੀ ਕਿ ਨਿਤਿਸ਼ ਕੁਮਾਰ ਨੂੰ ਆਪਣਾ ਅਹੁਦਾ ਛੱਡਣਾ ਪਿਆ, ਕਿਉਂਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਆ ਉਹ ਆਹਤ ਹੋਈਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਮੁਸਲਿਮ ਕਮਿਊਨਿਟੀ ਵਾਸਤੇ ਕਿਸੇ ਔਰਤ ਦੇ ਹਿਜਾਬ ਨੂੰ ਇਸ ਤਰੀਕੇ ਦੇ ਨਾਲ ਪਬਲਿਕਲੀ ਲਾਹੁਣਾ, ਬੇਇੱਜ਼ਤ ਕਰਨਾ, ਉਹ ਬਹੁਤ ਵੱਡਾ ਇਲਜ਼ਾਮ ਹੈ, ਵੱਡਾ ਇੱਕ ਗੁਨਾਹ ਮੰਨਿਆ ਜਾਂਦਾ ਤੇ ਲੱਗਦਾ ਆ ਕਿ ਹੁਣ ਇਹਦੇ ਉੱਪਰ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਿਹਾਰ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਨਿਤਿਸ਼ ਕੁਮਾਰ ਦੀ ਜਾ ਸਕਦੀ ਹੈ।
ਬਿਲਕੁਲ। ਕੁਰਸੀ। ਬਿਲਕੁਲ ਜੀ, ਬਿਲਕੁਲ। ਇਹ ਇਸ ਤਰ੍ਹਾਂ ਹੀ ਲੱਗ ਰਿਹਾ ਤੇ ਭਾਜਪਾ ਵੱਲੋਂ ਵੀ ਕੋਈ ਚੰਗਾ ਬਿਆਨ ਨਾ ਦੇਣਾ ਧੀ ਰਾਣੀ ਦੇ ਹੱਕ ਦੇ ਵਿੱਚ, ਸਗੋਂ ਇਸ ਨੂੰ ਮਜ਼ਾਕੀਆ ਲਹਿਜੇ ਦੇ ਨਾਲ ਇਸ ਨੂੰ ਕੰਮ ਸਾਰਨਾ। ਸੋ ਆਉਣ ਵਾਲੇ ਦਿਨ ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਤੇ ਭਾਜਪਾ ਦੇ ਲਈ ਬਹੁਤ ਭਾਰੀ ਹੋਣ ਵਾਲੇ ਆ। ਤੁਹਾਡਾ ਬਹੁਤ ਧੰਨਵਾਦ ਜੀ ਪੰਜਾਬੀ ਵਿਰਾਸਤ ਨਾਲ ਗੱਲ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।